ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਪੈਂਟ ਪਲਾਜ਼ੋ ਦੀ ਵੀਡੀਓ ਲੈ ਕੇ ਆਇਆਂਗੇ। ਜਿਹੜੀਆਂ ਭੈਣਾਂ ਤਾਂ ਪੂਰੀਆਂ ਪਰਫੈਕਟ ਨੇ ਦੇਖੋ ਪੈਂਟ ਪਲਾਜ਼ੋ ਬਣਾਉਣ ਦੇ ਵਿੱਚ, ਚਾਹੇ ਕਟਿੰਗ ਦੇ ਵਿੱਚ, ਜਿਵੇਂ ਵੀ ਆ, ਜਿਨ੍ਹਾਂ ਨੂੰ ਨਹੀਂ ਆਉਂਦਾ ਜਾਂ ਨਵੇਂ ਸਿਰੇ ਤੋਂ ਸਿੱਖਣਾ ਚਾਹੁੰਦੇ ਨੇ, ਉਹ ਅੱਜ ਆਪਾਂ ਤੁਹਾਨੂੰ ਪੈਂਟ ਪਲਾਜ਼ੋ ਦੀ ਵੀਡੀਓ ਦੇ ਰਹੇ ਹਾਂ। ਪ੍ਰੋਪਰ ਜਾਣਕਾਰੀ ਦੇਵਾਂਗੇ ਸਾਰਾ, ਕਿਵੇਂ ਥਾਈਜ਼ ਕੋਲੋਂ ਰੱਖਣਾ, ਕਿਵੇਂ ਕਮਰ ਦੇ ਵਿੱਚੋਂ ਰੱਖਣਾ, ਕਿਸ ਤਰ੍ਹਾਂ ਕਿੰਨਾ ਪਲੇਟਾਂ ਦਾ ਲੈਣਾ, ਬਿਲਕੁਲ ਸਿੰਪਲ ਦੇ ਵਿੱਚ ਦੱਸਾਂਗੇ। ਕੋਈ ਉਹਦੇ ਵਿੱਚ ਉਲਝਣਾ ਨਹੀਂ ਪਾਉਂਦੇ ਆਪਾਂ ਵੀ ਇੱਥੋਂ ਇੰਨਾ ਰੱਖ ਕੇ ਇੰਨਾ ਰਹਿ ਜਾਊਗਾ, ਇੱਥੋਂ ਇੰਨਾ ਰੱਖ ਕੇ ਇੰਨਾ ਰਹਿ ਜਾਊਗਾ। ਬਿਲਕੁਲ ਹੀ ਸਿੰਪਲੀ ਤੁਸੀਂ ਪੂਰੀ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਦੇਖਣਾ ਐਂਡ ਤੱਕ, ਕਿਵੇਂ ਆਪਾਂ ਉਹਦੀ ਕਟਾਈ ਕਰ ਰਹੇ ਹਾਂ ਤੇ ਕਿਸ ਤਰ੍ਹਾਂ ਉਹਨੂੰ ਆਪਾਂ ਨਿਸ਼ਾਨ ਵਗੈਰਾ ਲਗਾ ਰਹੇ ਹਾਂ। ਹੁਣ ਆਪਾਂ ਭੈਣ ਜੀ ਉਹ ਵੀਡੀਓ ਜ਼ਰੂਰ ਦੇਖਣ ਜਿਨ੍ਹਾਂ ਦੇ ਮੰਨ ਲਓ ਪਲਾਜ਼ੋ ਸੈਂਟਰ ਦੇ ਵਿੱਚੋਂ ਚੱਕਿਆ ਜਾਂਦਾ ਜਾਂ ਸਾਈਡ ਤੇ ਇੱਧਰ ਉੱਧਰ ਘੁੰਮਣ ਲੱਗ ਜਾਂਦਾ। ਆਪਾਂ ਉਹ ਇਹਦੇ ਵਿੱਚ ਪੂਰੀ ਚੀਜ਼ ਕਲੀਅਰ ਕਰਾਂਗੇ ਵੀ ਉਹ ਕਿਉਂ ਚੱਕਿਆ ਜਾਂਦਾ। ਹੈਵੀ ਨਾਪ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਦੇਖੋ ਪਤਲੇ ਨਾਪ ਦੇ ਵਿੱਚ ਇਦਾਂ ਦੀ ਪ੍ਰੋਬਲਮ ਆਉਂਦੀ ਨਹੀਂ ਹੈਗੀ। ਤੁਸੀਂ ਉਹ ਚੀਜ਼ਾਂ ਨੂੰ ਜ਼ਰੂਰ ਦੇਖਣਾਗਾ, ਪੂਰੇ ਗਹਿਰਾਈ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਡਿਟੇਲ ਉਹਦੀ ਵੀ ਆਹ ਚੀਜ਼ ਇੱਥੋਂ ਇੰਨੀ ਰੱਖੋਗੇ ਫਿਰ ਪਲਾਜ਼ੋ ਨਹੀਂ ਚੜੂਗਾ। ਤੇ ਹੁਣ ਦੇਖੋ ਨਾਪ ਵੱਲ ਦੇਖੋ ਤੁਸੀਂ ਜੀ, ਪਲਾਜ਼ੋ ਦੀ ਲੰਬਾਈ ਹੈਗੀ ਹੈ ਸਾਢੇ ਪੈਂਤੀ ਇੰਚ ਤਿਆਰ, ਪੱਟ ਦੇ ਵਿੱਚੋਂ ਹੈਗਾ ਸੋਲਾਂ ਇੰਚ, ਯਾਨੀ ਕਿ ਇੱਕ ਸਾਈਡ ਦਾ ਸੋਲਾਂ ਇੰਚ, ਟੋਟਲ ਬੱਤੀ ਇੰਚ ਆ ਮੰਨ ਲਓ। ਤੇ ਮੂਹਰੀ ਹੈਗੀ ਹੈ ਸਾਢੇ ਸੱਤ ਇੰਚ ਤਿਆਰ, ਕਿਉਂਕਿ ਹੈਵੀ ਨਾਪ ਆਮ ਤਾਂ ਦੇਖੋ ਪੈਂਟ ਪਲਾਜ਼ੋ ਦੀ ਮੂਹਰੀ ਛੇ ਸਾਢੇ ਛੇ ਹੁੰਦੀ ਆ, ਪਰ ਇਹ ਭਾਰੇ ਨਾਪ ਦੇ ਵਿੱਚ ਸਾਢੇ ਸੱਤ ਇੰਚ ਮੂਹਰੀ ਪੈਂਟ ਪਲਾਜ਼ੋ ਦੀ ਹੀ ਆ। ਹਿੱਪ ਦੇ ਵਿੱਚੋਂ ਵੀਹ ਇੰਚ ਆ, ਯਾਨੀ ਕਿ ਜਿਹੜਾ ਮੂਹਰਲਾ ਬੈਲਟ ਆ ਉਹ ਵੀਹ ਇੰਚ ਤਿਆਰ ਆ। ਹੁਣ ਆਪਾਂ ਇਹਦੀ ਕਟਿੰਗ ਕਰਨ ਲੱਗਦੇ ਆ, ਦੇਖੋ ਤੁਸੀਂ ਕਿਵੇਂ ਕਟਿੰਗ ਕਰਨੀ ਹੈ ਇਹਦੀ। ਦੇਖੋ ਇਹ ਆਪਣੇ ਕੋਲੇ ਪਲਾਜ਼ੋ ਦਾ ਕੱਪੜਾ ਗਾ, ਢਾਈ ਮੀਟਰ ਕੱਪੜਾ ਗਾ। ਇਹਨੂੰ ਆਪਾਂ ਨੇ ਕਿਸ ਤਰੀਕੇ ਦੇ ਨਾਲ ਰੱਖਣਾਗਾ, ਪਹਿਲਾਂ ਦੇਖੋ ਆਪਸ ਦੇ ਵਿੱਚ ਆਪਾਂ ਐਵੇਂ ਕੰਨੀਆਂ ਨੂੰ ਮਿਲਾ ਕੇ ਰੱਖਾਂਗੇ। ਆਹ ਕੰਨੀਆਂ ਨੇ ਦੇਖੋ ਇਹਦੀਆਂ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾ ਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਲਾਈਨਿੰਗ ਵਾਲਾ ਪਲਾਜ਼ੋ ਹੋਊਗਾ। ਦੇਖੋ ਫਿਲਹਾਲ ਆਪਾਂ ਤੁਹਾਨੂੰ ਇਹਦੇ ਅੱਜ ਇਹਦੀ ਕਟਿੰਗ ਪਾ ਰਹੇ ਹਾਂ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇਹਦੀ ਸਟਿਚਿੰਗ ਦੱਸਾਂਗੇ ਪ੍ਰੋਪਰ ਵੀ ਕਿਵੇਂ ਤੁਸੀਂ ਸਟਿਚ ਕਰਨਾ ਹੋਊਗਾ ਇਹ। ਅੱਜ ਫਿਲਹਾਲ ਆਪਾਂ ਇਹਦੀ ਕਟਿੰਗ ਦੇਵਾਂਗੇ ਤੁਹਾਨੂੰ। ਚੰਗੀ ਤਰ੍ਹਾਂ ਪ੍ਰੈਸ ਨਾਲ ਆਪਾਂ ਸਿੱਧਾ ਕਰਕੇ ਦੇਖੋ ਹੁਣ ਨਿਸ਼ਾਨ ਲਾਉਣੇ ਆ। ਦੇਖੋ ਆਪਾਂ ਪਲਾਜ਼ੋ ਦੇ ਕਿਵੇਂ ਲਗਾਉਂਗੇ। ਸਭ ਤੋਂ ਪਹਿਲਾਂ ਨੀਚੇ ਜਦੋਂ ਆਪਾਂ ਨੇ ਮੂਹਰੀ ਵਾਸਤੇ ਲਾਉਣੇ ਆ, ਹਾਂਜੀ, ਜਦੋਂ ਵੀ ਆਪਾਂ ਕਟਾਈ ਵੇਲੇ ਰੱਖਦੇ ਆ ਤਾਂ ਕੰਨੀ ਵਾਲਾ ਪਾਸਾ ਆਪਣੇ ਵੱਲ ਨੂੰ ਰੱਖਿਆ ਕਰੋ। ਬਾਕੀ ਤੁਹਾਡੇ ਹੱਥ ਦੇ ਹਿਸਾਬ ਨਾਲ ਤੁਹਾਡਾ ਹੱਥ ਸੱਜਾ ਜਾਂ ਖੱਬਾ ਕਿਸ ਸਾਈਡ ਤੁਹਾਨੂੰ ਸਹੀ ਲੱਗਦੀ ਹੈ। ਦੇਖੋ ਮੈਨੂੰ ਆਪਦੀ ਕਟਾਈ ਦੇ ਹਿਸਾਬ ਨਾਲ ਮੈਨੂੰ ਆਹ ਪਾਸਾ ਜਿਹੜਾ ਓਪਨ ਹੁੰਦਾ ਉਹ ਮੈਂ ਆਪਣੇ ਵੱਲ ਰੱਖਦੀ ਆ, ਕਿਉਂਕਿ ਜਦੋਂ ਆਪਾਂ ਪਲਾਜ਼ੋ ਦੀ ਕਟਾਈ ਪਾਉਣੇ ਆ ਤਾਂ ਆਪਾਂ ਇਸ ਸਿਰੇ ਤੋਂ ਕਟਾਵਾਂਗੇ। ਆਹ ਜਿਹੜਾ ਕੱਪੜਾ ਹੋਊਗਾ ਆਪਣਾ ਐਕਸਟਰਾ ਮੰਨ ਲਓ ਸਾਈਡ ਤੋਂ ਉਤਰੂਗਾ ਤਾਂ ਗੋਲ ਹੋਊਗਾ, ਆਪਾਂ ਨੂੰ ਪਾਕਟ ਵਗੈਰਾ ਕੱਢਣੀ ਹੋਊਗੀ, ਬੈਲਟ ਵਗੈਰਾ ਕੱਢਣੇ ਹੋਣਗੇ ਤਾਂ ਆਪਾਂ ਨੂੰ ਇਕੱਠਾ ਕੱਪੜਾ ਬਚ ਰਹੂਗਾ। ਜੇ ਪਲਾਜ਼ੋ ਨੂੰ ਆਪਾਂ ਇੱਧਰਲੇ ਸਿਰੇ ਤੋਂ ਧਰ ਕੇ ਕੱਟਾਂਗੇ ਤਾਂ ਇਹਦੇ ਪੀਸ ਹੋ ਜਾਣਗੇ ਦੇਖੋ ਟੋਟੇ, ਇਹ ਆਪਣਾ ਕੱਪੜਾ ਕਿਸੇ ਵੀ ਕੰਮ ਨਹੀਂ ਆਉਣਾ, ਵੇਸਟੇਜ ਦੇ ਵਿੱਚ ਜਾਊਗਾ। ਹਾਂਜੀ, ਕਿਸੇ ਨੇ ਦੇਖੋ ਆਪਾਂ ਨੂੰ ਕਮੈਂਟ ਕੀਤਾ ਸੀਗਾ ਵੀ ਤੁਸੀਂ ਜਿਹੜਾ ਗੋਲ ਵਾਲਾ ਪਾਸਾ ਵੀ ਤੁਸੀਂ ਇਹ ਆਪਣੇ ਵੱਲ ਰੱਖਿਆ ਕਰੋ, ਵੀ ਆਹ ਪਾਸਾ ਦੂਸਰੇ ਪਾਸੇ, ਉਹ ਤੁਹਾਡੀ ਆਪੋ ਆਪਣੀ ਕਟਾਈ ਦੇ ਹਿਸਾਬ ਨਾਲ ਹੋਊਗਾ। ਦੇਖੋ ਅਸੀਂ ਜ਼ਿਆਦਾ ਵੇਸਟੇਜ ਨਹੀਂ ਕਰਦੇ, ਕੱਪੜੇ ਨੂੰ ਬਚਾਉਣੇ ਆ ਜਿੰਨਾ ਵੱਧ ਤੋਂ ਵੱਧ ਬਚ ਸਕੇ।
ਕੱਪੜਾ ਦੇਖੋ, ਕਿਉਂਕਿ ਆਪਣੇ ਕੰਮ ਆਊਗਾ, ਪਾਕਟ ਵਗੈਰਾ ਲਾਵਾਂਗੇ, ਬੈਲਟ ਵਗੈਰਾ ਲਾਵਾਂਗੇ, ਕਈ ਵਾਰ ਕੋਈ ਸ਼ਰਟ ਦੇ ਵਿੱਚ ਡਿਜ਼ਾਈਨਿੰਗ ਕਰਨੀ ਹੁੰਦੀ ਆ, ਤਾਂ ਉਦਾਂ ਆਪਣਾ ਜਿਹੜਾ ਗੋਲ ਕੱਪੜਾ ਹੁੰਦਾ ਦੇਖੋ ਇੱਕ ਸਾਈਡ ਤੋਂ ਇਹ ਇਕੱਠਾ ਬਚ ਰਹਿੰਦਾਗਾ, ਤੇ ਇਧਰੋਂ ਤਾਂ ਆਪਾਂ ਨੇ ਕੰਨੀਆਂ ਦੀ ਸਫਾਈ ਕਰਨੀ ਹੁੰਦੀ ਹੈ, ਇੱਕ ਸਾਈਡ ਤੋਂ ਆਪਣਾ ਕੱਪੜਾ ਉਤਰ ਜਾਂਦਾਗਾ। ਦੇਖੋ ਹੁਣ ਆਪਾਂ ਨੇ ਨੀਚੇ ਤੋਂ ਨਿਸ਼ਾਨ ਲਗਾਉਣੇ ਆ ਪਲਾਜ਼ੋ ਦੇ, ਉਹ ਕਿਵੇਂ ਲਗਾਉਂਗੇ? ਸਭ ਤੋਂ ਪਹਿਲਾਂ ਆਪਾਂ ਦੇਖੋ ਬਿਲਕੁਲ ਸਿੱਧਾ ਨਿਸ਼ਾਨ ਨਹੀਂ ਲਗਾਉਣਾ, ਜਿਨ੍ਹਾਂ ਦੇ ਪਲਾਜ਼ੋ ਚੜਦਾ ਸਿਰਫ ਉਹਨਾਂ ਵਾਸਤੇ ਜ਼ਰੂਰੀ ਆ। ਦੇਖੋ ਦੇਖਣਾ ਇਹ ਧਿਆਨ ਦੇ ਨਾਲ, ਆਮ ਤਾਂ ਆਪਾਂ ਸਿੱਧਾ ਮਾਰਕਰ ਕਰਕੇ ਇੱਥੋਂ ਦੇਖੋ ਕਟਾਈ ਕਰ ਦਿੰਨੇ ਆ। ਦੇਖੋ ਇੱਕ ਤਾਂ ਆ ਗਿਆ ਆਪਣਾ ਬਿਲਕੁਲ ਆ ਸਿੱਧੇ ਦਾ ਨਿਸ਼ਾਨ ਆ ਗਿਆ, ਇੱਕ ਹਲਕਾ ਜਿਹਾ ਤੁਸੀਂ ਨੇ ਆਪਣੇ ਵੱਲ ਨੂੰ ਜਿਹੜੀ ਸਾਈਡ ਸਿਲਾਈ ਹੋਊਗੀ ਉਧਰ ਨੂੰ ਉੱਪਰ ਨੂੰ ਚੱਕ ਕੇ ਰੱਖਣਾ ਹੋਊਗਾ, ਜ਼ਿਆਦਾ ਨਹੀਂ, ਮੰਨ ਲਓ ਸੂਤ ਦੋ ਸੂਤ ਦਾ ਫਰਕ ਪਾਉਣਾ ਹੋਊਗਾ। ਤੇ ਮੂਹਰੀ ਵਾਲੇ ਪਾਸੇ ਨੂੰ ਜਿਹੜੀ ਝੋਲੀ ਵਾਲੀ ਸਿਲਾਈ ਹੋਊਗੀ ਉਹ ਨੀਚੇ ਨੂੰ ਰੱਖਣੀ ਹੈਗੀ। ਇਹ ਇਸ ਤਰੀਕੇ ਨਾਲ ਨਿਸ਼ਾਨ ਲੱਗਣਗੇ। ਦੇਖੋ ਤੁਹਾਡੇ ਇਧਰੋਂ ਦਾ ਬਿਲਕੁਲ ਸਿਰੇ ਤੇ ਹੋਊਗਾ, ਐਦਾਂ ਵੀ ਨਾ ਹੋਵੇ ਵੀ ਤੁਸੀਂ ਰੇਬ ਕਰ ਲਓ, ਤੁਹਾਨੂੰ ਫੋਲਡਿੰਗ ਕਰਨ ਵੇਲੇ ਮੁਸ਼ਕਿਲ ਆਵੇ। ਹਲਕਾ ਜਿਹਾ ਦੋ ਸੂਤ ਦਾ ਫਰਕ ਪਾਉਣਾ। ਦੇਖੋ ਇਹ ਆਪਣੇ ਤਾਂ ਜ਼ਿਆਦਾ ਲੱਗ ਰਿਹਾ ਕਿਉਂਕਿ ਇੱਥੋਂ ਥੋੜਾ ਜਿਹਾ ਟੇਢਾ ਹੈਗਾ ਕੱਪੜਾ ਮੰਨ ਲਓ ਸਾਈਡ ਤੋਂ, ਤਾਂ ਆਪਾਂ ਨੇ ਦੇਖੋ ਇਸ ਤਰੀਕੇ ਦੇ ਨਾਲ ਇਹ ਉਤਾਰਤਾ। ਹੁਣ ਆਪਾਂ ਫੋਲਡਿੰਗ ਦਾ ਲਗਾਉਣਾ। ਹਾਂਜੀ ਦੇਖੋ ਹੁਣ ਆਪਾਂ ਨੇ ਇਹ ਫੋਲਡਿੰਗ ਦਾ ਲਗਾਉਣਾ, ਕਿੰਨੀ ਤੁਸੀਂ ਨੇ ਫੋਲਡਿੰਗ ਕਰਨੀ ਹੈ ਨੀਚੇ, ਡੇਢ ਇੰਚ ਦੀ ਰੱਖਣੀ ਆ, ਦੋ ਦੀ ਰੱਖਣੀ ਆ, ਤਿੰਨ ਦੀ ਰੱਖਣੀ ਆ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖੋਗੇ ਤਾਂ ਇੱਥੇ ਮਾਰਕ ਕਰ ਲਓਗੇ। ਦੇਖੋ ਆਪਾਂ ਦੋ ਸਵਾ ਦੋ ਦੇ ਵਿੱਚ ਇਹ ਮਾਰਕ ਕਰਦੇ ਹੁੰਦੇ ਆ, ਇਹ ਆਪਣਾ ਉਹ ਵਾਲਾ ਹੋ ਗਿਆ। ਹੁਣ ਆਪਾਂ ਨੇ ਲੈਂਥ ਮਿਣਨੀ ਆ। ਦੇਖੋ ਆਪਣੇ ਪਲਾਜ਼ੋ ਦੀ ਲੰਬਾਈ ਸਾਢੇ ਪੈਂਤੀ ਇੰਚ ਤਿਆਰ ਆ, ਤਾਂ ਜਿਹਦੇ ਤੁਸੀਂ ਅੱਗੇ ਬੈਲਟ ਲਗਾਉਣਾ ਹੋਊਗਾ ਉਹਨੂੰ ਤੁਸੀਂ ਜੇ ਬੈਲਟ ਦੇਖੋ ਤੁਹਾਡੇ ਸਵਾ ਇੰਚ ਹੈ, ਮੈਂ ਤੁਹਾਨੂੰ ਬੈਲਟ ਵੀ ਦਿਖਾ ਰਹੀ ਹਾਂਗੀ ਵੀ ਆਪਾਂ ਬੈਲਟ ਕਿੰਨਾ ਪਾਉਣੇ ਹੁੰਦੇ ਆ। ਹਾਂਜੀ ਦੇਖੋ ਇਹ ਆਪਣੀ ਪੇਸਟਿੰਗ ਵਾਲਾ ਰੋਲ ਆਗਾ, ਇਹ ਆਪਣਾ ਹੈਗਾ ਸਵਾ ਇੰਚੀ, ਇਹ ਆਪਣਾ ਸਵਾ ਇੰਚੀ ਰੋਲ ਆ। ਸਵਾ ਇੰਚੀ ਰੋਲ ਦੇ ਹਿਸਾਬ ਨਾਲ ਜੇ ਤੁਸੀਂ ਪਾ ਰਹੇ ਹੋ ਬੈਲਟ ਤਾਂ ਆਪਾਂ ਇੱਕ ਇੰਚ ਘੱਟ ਕੱਟਣਾਗਾ। ਦੇਖੋ ਸਾਢੇ ਪੈਂਤੀ ਇੰਚ ਲੰਬਾਈ ਆ, ਆਹ ਮਾਰਕ ਤੋਂ ਆਪਾਂ ਫੋਲਡਿੰਗ ਵਾਲੇ ਮਾਰਕ ਤੋਂ ਇੱਕ ਇੰਚ ਘੱਟ ਦਾ ਨਿਸ਼ਾਨ ਲਗਾਵਾਂਗੇ, ਯਾਨੀ ਕਿ ਸਾਢੇ ਚੌਂਤੀ ਇੰਚ ਤੇ ਸਾਢੇ ਚੌਂਤੀ ਇੰਚ ਤੇ ਨਿਸ਼ਾਨ ਲਗਾ ਲਿਆ। ਇੱਥੋਂ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ। ਦੇਖੋ ਇਸ ਤਰ੍ਹਾਂ ਆਪਾਂ ਨੇ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਨੇ ਨੀਚੇ ਨੂੰ ਆਸਣ ਦਾ, ਜੇ ਤੁਸੀਂ ਕਿਸੇ ਵੀ ਮਰਜ਼ੀ ਦਾ ਪਲਾਜ਼ੋ ਬਣਾ ਰਹੇ ਹੋ, ਹੈਵੀ ਨਾਪ ਆ ਚਾਹੇ ਭਾਰਾ ਨਾਪ ਆ, ਜੇ ਤਾਂ ਕਿਸੇ ਬੱਚੇ ਦਾ ਬਣਾ ਰਹੇ ਹੋ ਤਾਂ ਆਸਣ ਦਾ ਨਿਸ਼ਾਨ ਤੁਸੀਂ ਐ ਮੰਨ ਕੇ ਚੱਲੋ ਦਸ ਕੁ ਤੇ ਲਾ ਲਿਓ, ਸਾਢੇ ਕੁ ਨੌ ਤੇ ਲਾ ਲਿਓ। ਜੇ ਆਮ ਕਿਸੇ ਵੀ ਲੇਡੀਜ਼ ਦਾ ਪਲਾਜ਼ੋ ਬਣਾ ਰਹੇ ਹੋ ਜਾਂ ਆਮ ਵੱਡੇ ਨਾਪ ਦੇ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਇਹਦੇ ਵਿੱਚ ਕੋਈ ਵੀ ਕਨਫਿਊਜ਼ ਨਹੀਂ ਹੋਣਾ ਵੀ ਆਸਣ ਮਿਣਨਾ ਪਊ ਜਾਂ ਇਹਦਾ ਕੁਝ ਹੋਰ ਮਿਣਨਾ ਪਊਗਾ। ਤੁਸੀਂ ਚੁੱਪਚਾਪ ਸਾਢੇ ਦਸ ਇੰਚ ਤੇ ਇਸ ਤਰ੍ਹਾਂ ਮਾਰਕ ਕਰ ਲਿਓ, ਬਿਲਕੁਲ ਸਹੀ ਆਸਣ ਆਊਗਾ, ਕੋਈ ਵੀ ਖਿੱਚ ਨਹੀਂ ਪਊਗੀ, ਨਾ ਹੀ ਟਾਈਟ ਰਹੂਗਾ। ਜੇ ਕਈ ਵਾਰ ਕਿਸੇ ਦੇ ਥਾਈਜ਼ ਜ਼ਿਆਦਾ ਹੈਵੀ ਹੁੰਦੇ ਆ, ਇਸ ਤਰ੍ਹਾਂ ਲੱਗਦਾ ਵੀ ਸਾਡੇ ਖਿੱਚ ਨਾ ਪਵੇ, ਤਾਂ ਤੁਸੀਂ ਚੁੱਪਚਾਪ ਉਹਦੇ ਵਿੱਚ ਮਿਆਨੀ ਪਾ ਲਿਆ ਕਰੋ। ਜ਼ਿਆਦਾ ਚੌੜਾਈ ਦੇ ਵਿੱਚ ਨਹੀਂ, ਦੋ ਢਾਈ ਦੇ ਵਿੱਚ ਚੌੜਾਈ ਦੇ ਵਿੱਚ ਮਿਆਨੀ ਪਾ ਸਕਦੇ ਹੋ।
ਹਾਂਜੀ, ਦੇਖੋ ਆਪਾਂ ਨੇ ਦੋ ਮਾਰਕ ਕਰ ਲਏ, ਇੱਕ ਤਾਂ ਕਰ ਲਿਆ ਲੈਂਥ ਦਾ, ਦੂਸਰਾ ਆਸਨ ਦਾ ਨਿਸ਼ਾਨ ਲਾ ਲਿਆ। ਹੁਣ ਸਾਈਡ ਤੋਂ ਜਿਹੜੀ ਆਪਣੀ ਕੰਨੀ ਆ ਉਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਆਮ ਵੀ ਦੇਖੋ ਜੇ ਕੰਨੀ ਚਾਹੇ ਚੌੜੀ ਹੋਵੇ ਚਾਹੇ ਭੀੜੀ ਹੋਵੇ, ਤੁਸੀਂ ਨੇ ਨੀਚੇ ਵਾਲੇ ਮਾਰਕ ਤੋਂ ਹਾਫ ਇੰਚ ਘੱਟ ਲਗਾਉਣਾ। ਦੇਖੋ ਇੱਥੇ ਮੈਂ ਹਾਫ ਇੰਚ ਦਾ ਮਾਰਕ ਕੀਤਾ। ਥਾਈਜ਼ ਇਹਨਾਂ ਦੇ ਸੋਲਾਂ ਇੰਚ ਆ, ਇਹ ਫਰੰਟ ਪੱਲਾ ਜਿਹਦੇ ਨਾਲ ਆਪਣਾ ਬਿਲਕੁਲ ਸੋਲਾਂ ਇੰਚ ਥਾਈਜ਼ ਤਿਆਰ ਰਹੂਗਾ, ਤਾਂ ਸੋਲਾਂ ਇੰਚ ਤੇ ਹੀ ਨਿਸ਼ਾਨ ਲਗਾਵਾਂਗੇ। ਦੇਖੋ ਆਪਾਂ ਪੌਣੇ ਦੋ ਦੇ ਵਿੱਚ ਅੰਦਰ ਨੂੰ ਲਗਾਵਾਂਗੇ ਫੋਲਡਿੰਗ ਦਾ, ਦੋ ਪੌਣੇ ਦੋ ਦੇ ਵਿੱਚ ਲਗਾ ਸਕਦੇ ਹੋ ਤੁਸੀਂ ਇਹ ਅੰਦਰ ਵਾਲਾ ਨਿਸ਼ਾਨ। ਇੱਥੋਂ ਬਿਲਕੁਲ ਆਪਾਂ ਨੇ ਸਿੱਧਾ ਨਹੀਂ ਲੈ ਕੇ ਜਾਣਾ, ਕਿਉਂਕਿ ਥਾਈਜ਼ ਦਾ ਹੈਗਾ ਸੋਲਾਂ ਇੰਚ ਆਪਣਾ ਪੱਟ, ਹਿੱਪ ਹੈਗੀ ਆ ਵੀਹ ਇੰਚ, ਤਾਂ ਆਪਾਂ ਨੂੰ ਇਹ ਨਿਸ਼ਾਨ ਰੇਬ ਲਾਵਾਂਗੇ। ਨਾਲੇ ਤਾਂ ਇਹਦੇ ਨਾਲ ਆਪਣਾ ਆਸਨ ਵਧੂਗਾ ਤੇ ਨਾਲੇ ਆਪਣਾ ਖਿੱਚ ਨਹੀਂ ਪਊਗੀ, ਤੇ ਨਾਲੇ ਜਿੰਨੀ ਆਪਾਂ ਨੂੰ ਬੈਲਟ ਚਾਹੀਦੀ ਆ ਉਨੀ ਆਪਣੀ ਬੈਲਟ ਰੈਡੀ ਰਹੂਗੀ। ਇਹ ਇੱਥੋਂ ਆਪਾਂ ਨੇ ਮਾਰਕ ਕੀਤਾ। ਦੇਖੋ ਇਹ ਤੁਸੀਂ ਇਸ ਤਰ੍ਹਾਂ ਨਹੀਂ ਪੁੱਛਣਾ, ਕਈ ਵਾਰੀ ਥੋੜੀ ਥੋੜੀ ਚੀਜ਼ ਪੁੱਛਣ ਲੱਗ ਜਾਂਦੇ ਆ ਵੀ ਤੁਸੀਂ ਕਿੰਨਾ ਰੇਬ ਕੀਤਾ ਜਾਂ ਕਿਵੇਂ ਕੀਤਾ। ਇਹ ਜਦੋਂ ਤੁਸੀਂ ਕਟਾਈ ਪਾ ਕੇ ਲੈ ਕੇ ਜਾਓਗੇ ਤੁਸੀਂ ਉਹਨੂੰ ਨਾਪ ਕੇ ਦੇਖਣਾ ਹੋਊਗਾ ਤੁਹਾਡਾ ਬਣ ਰਿਹਾ ਉਹਨਾਂ ਜਾਂ ਨਹੀਂ। ਫਿਰ ਤੁਸੀਂ ਇਹਨੂੰ ਸ਼ੇਪ ਹੋਰ ਵੀ ਪਾ ਸਕਦੇ ਹੋ, ਦੇਖੋ ਉੱਪਰ ਵਾਲੀ ਤੋਂ, ਜਾਂ ਪਲੇਟ ਮੋਟਾ ਪਾ ਸਕਦੇ ਹੋਗੇ। ਇਹਦੇ ਵਿੱਚ ਜ਼ਿਆਦਾ ਕੋਈ ਪੁੱਛਣ ਵਾਲੀ ਗੱਲ ਨਹੀਂ ਹੁੰਦੀ। ਮੈਂ ਤੁਹਾਨੂੰ ਇੱਕ ਵਾਰ ਕਿਹਾ, ਦੇਖੋ ਦੱਸਿਆਗਾ ਆਪਾਂ ਨੇ ਵੀ ਇੰਨਾ ਆਪਣਾ ਬੈਲਟ ਆ, ਇੰਨਾ ਥਾਈਜ਼ ਆ, ਜੇ ਤੁਹਾਨੂੰ ਜ਼ਿਆਦਾ ਲੱਗ ਰਿਹਾ ਤਾਂ ਤੁਸੀਂ ਪਲੇਟ ਮੋਟਾ ਕਰ ਸਕਦੇ ਹੋ, ਨਹੀਂ ਜਿਹੜੀ ਆਸਣ ਵਾਲੀ ਸਿਲਾਈ ਹੈ ਇਹ ਅੰਦਰ ਨੂੰ ਰੇਬ ਕਰ ਸਕਦੇ ਹੋ ਹੋਰ, ਤੇ ਨਾਲੇ ਤੁਹਾਡਾ ਆਸਣ ਲੂਜ਼ ਰਹੂਗਾ, ਇਹਦੇ ਵਿੱਚ ਟਾਈਟ ਨਹੀਂ ਲੱਗੂ ਆਪਾਂ ਨੂੰ। ਹੁਣ ਦੇਖੋ ਆਪਾਂ ਨੇ ਮੂਰੀ ਦਾ ਨਿਸ਼ਾਨ ਲਾਉਣਾ, ਜੇ ਆਪਣੇ ਇੰਨੇ ਥਾਈ ਦੇ ਹਿਸਾਬ ਨਾਲ ਤਾਂ ਆਪਾਂ ਸਾਈਡ ਤੋਂ ਡੇਢ ਇੰਚ ਛੱਡਣਾ। ਦੇਖੋ ਡੇਢ ਇੰਚ ਛੱਡਿਆ ਆਪਾਂ ਸਾਈਡ ਤੋਂ, ਸਾਢੇ ਸੱਤ ਇੰਚ ਮੂਰੀ ਹੈ ਤਾਂ ਸਾਢੇ ਸੱਤ ਤੇ ਹੀ ਨਿਸ਼ਾਨ ਲਗਾਵਾਂਗੇ ਆਪਾਂ। ਆਹ ਆਪਣਾ ਸਾਢੇ ਸੱਤ ਦਾ ਨਿਸ਼ਾਨ ਆ ਗਿਆ ਮੂਰੀ ਦਾ। ਹੁਣ ਆਪਾਂ ਨੇ ਕਿਵੇਂ ਨਿਸ਼ਾਨ ਲਾਉਣੇ ਆ ਉੱਪਰ ਵਾਲੇ, ਤੁਸੀਂ ਨੇ ਉਹ ਦੇਖਣੇ ਆ। ਜੇ ਤਾਂ ਤੁਸੀਂ ਦੇਖੋ ਇੱਥੇ ਜ਼ਿਆਦਾ ਫੋਲਡਿੰਗ ਕਰ ਰਹੇ ਹੋਵੋਗੇ ਤਾਂ ਤੁਸੀਂ ਨੇ ਓਨਾ ਹੀ ਉਹਨੂੰ ਸਟ੍ਰੇਟ ਰੱਖਣਾ ਹੋਊਗਾ, ਕਿਉਂਕਿ ਜਦੋਂ ਤੁਸੀਂ ਫੋਲਡਿੰਗ ਕਰੋਗੇ ਤਾਂ ਉੱਪਰ ਵਾਲਾ ਪਾਸਾ ਉਹਦਾ ਵੱਧ ਜਾਊਗਾ ਤੇ ਨੀਚੇ ਵਾਲੇ ਤੋਂ ਘੱਟ, ਤਾਂ ਮੂਹਰੀ ਫੋਲਡਿੰਗ ਵੇਲੇ ਤੁਹਾਡੇ 'ਚ ਬਲ ਪੈਣਗੇ ਇਹਦੇ ਪਲਾਜ਼ੋ ਦੇ ਵਿੱਚ। ਜੇ ਤੁਸੀਂ ਨਾਰਮਲੀ ਕਰ ਰਹੇ ਹੋ ਤਾਂ ਤੁਸੀਂ ਦੋ ਤਿੰਨ ਦੇ ਵਿੱਚ ਸਟ੍ਰੇਟ ਰੱਖਣਾ। ਦੇਖੋ ਕਿਵੇਂ ਰੱਖਣਾ ਸਟ੍ਰੇਟ। ਇਹ ਜਿਹੜਾ ਆਪਾਂ ਨੇ ਆਹ ਮਾਰਕ ਲਗਾਇਆ ਇਹਨੂੰ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਓਗੇ ਤੁਸੀਂ ਢਾਈ ਤਿੰਨ ਇੰਚ ਦੇ ਵਿੱਚ। ਫਿਰ ਤੁਸੀਂ ਨੇ ਸ਼ੇਪ ਦੇਣੀ ਹੋਊ, ਫੱਟੀ ਨੂੰ ਇਸ ਤਰ੍ਹਾਂ ਉੱਪਰ ਉਠਾਓਗੇ, ਜਿਹੜਾ ਉੱਪਰ ਵਾਲਾ ਆਪਾਂ ਨੇ ਮਾਰਕ ਕੀਤਾ ਇਹਨੂੰ ਉਹਦੇ ਦੇ ਨਾਲ ਮਿਲਾ ਦੋਗੇ। ਦੇਖੋ ਇਸ ਤਰ੍ਹਾਂ ਆਹ ਵਾਲੀ ਚੀਜ਼ ਨੂੰ। ਹੁਣ ਇਸੇ ਤਰ੍ਹਾਂ ਹੀ ਆਪਾਂ ਇਸ ਸਾਈਡ ਤੋਂ ਵੀ ਬਿਲਕੁਲ ਸਟ੍ਰੇਟ ਰੱਖਾਂਗੇ। ਦੇਖੋ ਆਪਣੀ ਫੋਲਡਿੰਗ ਇੰਨੀ ਆਰਾਮ ਦੇ ਨਾਲ ਆਪਣੀ ਫੋਲਡਿੰਗ ਆ ਜਿਹੜੀ ਉਹ ਕਵਰ ਹੋ ਜੂਗੀ। ਹੁਣ ਆਪਾਂ ਨੇ ਇੱਥੋਂ ਕਈ ਵਾਰ ਕਿਸੇ ਦਾ ਗੋਡੇ ਦਾ ਨਾਪ ਵੀ ਆਪਾਂ ਲੈ ਲੈਨੇ ਹੁੰਨੇ ਆ, ਵੈਸੇ ਕੋਈ ਜ਼ਰੂਰਤ ਨਹੀਂ ਹੁੰਦੀ। ਤੁਸੀਂ ਨੇ ਜਦੋਂ ਵੀ ਆਪਾਂ ਨੂੰ ਪਤਾ ਵੀ ਆਪਾਂ ਹੈਵੀ ਨਾਪ ਦੇ ਵਿੱਚ ਬਣਾ ਰਹੇ ਹਾਂਗੇ ਤਾਂ ਤੁਸੀਂ ਨੇ ਆਹ ਗੋਡੇ ਦੇ ਕੋਲੋਂ ਜ਼ਿਆਦਾ ਅੰਦਰ ਨੂੰ ਵੱਲ ਨਹੀਂ ਲੈ ਕੇ ਜਾਣੀ ਸਿਲਾਈ, ਤਾਂ ਤੁਸੀਂ ਫੱਟੀ ਨੂੰ ਇਸ ਤਰ੍ਹਾਂ ਉੱਪਰ ਵੱਲ ਲੈ ਕੇ ਜਾਣਾ, ਆਹ ਵਾਲੇ ਮਾਰਕ ਤੇ ਰੱਖਣਾਗਾ ਤੇ ਇੱਥੋਂ ਉਹਦੀ ਤੁਸੀਂ ਇਸ ਤਰ੍ਹਾਂ ਸ਼ੇਪ ਪਾ ਦੇਣੀ ਆ। ਦੇਖੋ ਹੁਣ ਆਪਾਂ ਇਹਦੀ ਕਟਾਈ ਕਰ ਦਿਆਂਗੇ। ਹਾਂਜੀ, ਦੇਖੋ ਜਿਹੜਾ ਆਹ ਵਾਲਾ ਮਾਰਕ ਆ ਇਹਨੂੰ ਬਿਲਕੁਲ ਆਪਾਂ ਉੱਪਰ ਤੱਕ ਲੈ ਕੇ ਗਏ ਆਂਗੇ, ਕਿਉਂਕਿ ਆਪਾਂ ਪੂਰੀ ਕੰਨੀ ਨੂੰ ਕਟਿੰਗ ਦੇ ਵਿੱਚ ਲੈ ਕੇ ਆਉਣਾਗਾ। ਤੇ ਹੁਣ ਆਪਾਂ ਲਾਵਾਂਗੇ ਇੱਥੋਂ ਇੱਕ ਡੇਢ ਇੰਚ ਦੇ ਵਿੱਚ ਨੀਚੇ ਨੂੰ ਢਾਲ ਪਾਵਾਂਗੇ। ਇਹ ਤੁਸੀਂ ਇੱਕ ਇੰਚ ਦੀ ਵੀ ਪਾ ਸਕਦੇ ਹੋ, ਸਵਾ ਇੰਚ ਦੀ ਵੀ ਪਾ ਸਕਦੇ ਹੋਗੇ। ਇਹ ਨਾਰਮਲੀ ਆਪਾਂ ਇੱਕ ਇੰਚ ਦੀ ਢਾਲ ਪਾਉਣੇ ਹੁੰਦੇ ਆ। ਦੇਖੋ ਤੁਸੀਂ ਇਸ ਤਰੀਕੇ ਦੇ ਨਾਲ ਢਾਲ ਪਾਉਣੀ ਆ। ਇਹਦੇ ਨਾਲ ਨਾਲ ਤਾਂ ਸੈਂਟਰ ਵਾਲੀ ਸਿਲਾਈ ਨਹੀਂ ਚੱਕੀ ਜਾਂਦੀ। ਨਾਲੇ ਆਪਾਂ ਨੂੰ ਕਈ ਵਾਰ ਕੀ ਹੁੰਦਾ, ਪਲਾਜ਼ੋ ਨੂੰ ਜੇ ਆਪਣੇ ਨਾ ਸੈੱਟ ਆਵੇ ਜਾਂ ਅੱਗੇ ਅੱਗੇ ਡਿੱਗਦਾ ਹੋਵੇ ਤਾਂ ਆਪਾਂ ਨੂੰ ਇਸ ਤਰ੍ਹਾਂ ਲਾਸਟਿਕ ਨੂੰ ਫੋਲਡਿੰਗ ਚੱਕ ਲੈਂਦੇ ਆ। ਜੇ ਤੁਸੀਂ ਇਹ ਕਾਟ ਪਾਈ ਹੋਊਗੀ ਤਾਂ ਤੁਹਾਨੂੰ ਪਲਾਜ਼ੋ ਨੂੰ ਉੱਪਰ ਫੋਲਡਿੰਗ ਦੇ ਵਿੱਚ ਚੱਕਣ ਦੀ ਜ਼ਰੂਰਤ ਨਹੀਂ ਪੈਣੀ। ਤੁਸੀਂ ਆਹ ਕਾਟ ਚਾਹੇ ਲਾਸਟਿਕ ਵਾਲਾ ਬਣਾ ਰਹੇ ਹੋ, ਚਾਹੇ ਅੱਗੇ ਬੈਲਟ ਵਾਲਾ ਬਣਾ ਰਹੇ ਹੋ, ਤਾਂ ਤੁਸੀਂ ਨੇ ਆਹ ਇੱਕ ਇੰਚ ਦੀ ਢਾਲ ਜ਼ਰੂਰ ਪਾਉਣੀ ਆ। ਹਾਂਜੀ, ਹੁਣ ਆਪਾਂ ਜਿਵੇਂ ਮਾਰਕ ਕੀਤਾ ਉਸੇ ਨਿਸ਼ਾਨਾਂ ਤੋਂ ਇਹਦੀ ਆਪਾਂ ਕਟਿੰਗ ਕਰਾਂਗੇ। ਬਸ ਤੁਸੀਂ ਇਸੇ ਤਰੀਕੇ ਦੇ ਨਾਲ ਇਹਦੀ ਕਟਾਈ ਕਰਦੇ ਰਹਿਣਾ ਪਲਾਜ਼ੋ ਦੀ। ਬਿਲਕੁਲ ਵੀ ਨਾ ਹੀ ਤਾਂ ਤੁਹਾਡਾ ਪਲਾਜ਼ੋ ਚੜੂਗਾ ਤੇ ਨਾ ਹੀ ਤੁਹਾਨੂੰ ਕੋਈ ਇਦਾਂ ਦੀ ਪ੍ਰੋਬਲਮ ਆਊਗੀ ਵੀ ਪਲਾਜ਼ੋ ਤੁਹਾਡਾ ਇੱਕ ਸਾਈਡ ਵੱਲ ਘੁੰਮ ਰਿਹਾ ਜਾਂ ਕਰੀਜ਼ ਨਹੀਂ ਸਹੀ ਬੈਠ ਰਹੀ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਪਲਾਜ਼ੋ ਦੀ ਕਟਾਈ ਪਾਉਣੀ ਆ। ਬਿਲਕੁਲ ਆਹ ਸ਼ੇਪ ਹੁੰਦੀ ਹੈ ਜਿਹੜੀ ਤੁਸੀਂ ਗੁਲਾਈ ਦੇ ਵਿੱਚ ਲੈ ਕੇ ਜਾਣੀ ਹੈ। ਕਈ ਵਾਰ ਕੀ ਇੱਥੋਂ ਚੌਰਸ ਵਗੈਰਾ ਬਣਾ ਲੈਂਦੇ ਨੇ, ਗੁਲਾਈ ਚੰਗੀ ਤਰ੍ਹਾਂ ਨਹੀਂ ਪੈਂਦੀ। ਜਦੋਂ ਆਪਾਂ ਆਸਣ ਦੀ ਸਿਲਾਈ ਪਾਉਂਦੇ ਆ ਤਾਂ ਉਹਦੇ ਵਿੱਚ ਪ੍ਰੋਬਲਮ ਆਉਂਦੀ ਹੈ, ਅੱਛੀ ਤਰ੍ਹਾਂ ਸਿਲਾਈ ਨਹੀਂ ਬੈਠਦੀ ਆਪਣੀ। ਹਾਂਜੀ, ਦੇਖੋ ਇਹ ਆਪਣੀ ਕਟਾਈ ਹੋ ਗਈ ਫਰੰਟ ਪੱਲੇ ਦੀ। ਹੁਣ ਆਪਾਂ ਨੇ ਹਿੱਪ ਦਾ ਨਿਸ਼ਾਨ ਲਗਾਉਣਾ, ਉਹ ਤੁਸੀਂ ਕਿਵੇਂ ਲਗਾਉਣਾ? ਇੱਕ ਸਾਨੂੰ ਭੈਣ ਦਾ ਕਮੈਂਟ ਆਇਆ ਸੀ ਵੀ ਦੀਦੀ ਸਾਨੂੰ ਉਲਝਣ ਵਾਲਾ ਨਾ ਦੱਸਿਓ, ਸਾਨੂੰ ਹਿੱਪ ਦਾ ਨਿਸ਼ਾਨ ਚਾਰ ਚੂਰ ਹਿੱਸੇ ਕਰਨੇ ਨਹੀਂ ਆਉਂਦੇ ਜਾਂ ਪਤਾ ਨਹੀਂ ਲੱਗਦਾ ਵੀ ਕਿਵੇਂ ਕਰੀਏ, ਤੁਸੀਂ ਸਿੱਧਾ ਸਾਨੂੰ ਡਾਇਰੈਕਟਲੀ ਦੱਸੋ ਵੀ ਕਿਵੇਂ ਕਰਨਾ। ਦੇਖੋ ਤੁਸੀਂ ਉਹ ਕਿਵੇਂ ਨਿਸ਼ਾਨ ਲਗਾ ਸਕਦੇ ਹੋਗੇ। ਆਸਣ ਦਾ ਨਿਸ਼ਾਨ ਦੇਖੋ ਆਪਣਾ ਆ ਹੋ ਗਿਆ, ਜਿੰਨੀ ਆਪਾਂ ਨੇ ਆਸਣ ਵੇਲੇ ਜਦੋਂ ਸਿਲਾਈ ਪਾਉਣੀ ਆ ਕਿੰਨੀ ਸਿਲਾਈ ਲੈ ਰਹੇ ਹੋ ਤੁਸੀਂ ਉਹ ਵਾਲੀ ਹੋ ਗਈ। ਆ ਆਪਣੀ ਹੋ ਗਈ ਇਸ ਸਾਈਡ ਵੱਲ ਤੋਂ ਜਿੰਨੀ ਆਪਾਂ ਸਾਈਡ ਸਿਲਾਈ ਤੋਂ ਪਾ ਰਹੇ ਆ। ਹੁਣ ਵਿਚਲਾ ਹਿੱਸਾ ਦੇਖੋ ਆਪਣਾ ਕਿੰਨਾ ਬਚ ਗਿਆ, ਇਹ ਬਚ ਗਿਆ ਬਾਰਾਂ ਇੰਚ। ਆਪਾਂ ਨੂੰ ਚਾਹੀਦਾ ਵੀਹ ਇੰਚ ਹਿੱਪ ਤਿਆਰ ਚਾਹੀਦੀ ਆ। ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਲਿਆ। ਦੇਖੋ ਆਹ ਤੁਹਾਨੂੰ ਮੈਂ ਮਾਰਕ ਲਾਉਣੇ ਦੱਸਤੇ ਵੀ ਕਿੰਨੇ ਕਿੰਨੇ ਮਾਰਕ ਲਾਉਣੇ ਆ, ਕਿੰਨੀ ਤੁਸੀਂ ਸਿਲਾਈ ਪਾ ਰਹੇ ਹੋ ਡੂੰਗੀ ਇਹਦੀ। ਇਹਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾ ਲਿਆ। ਹੁਣ ਤੁਸੀਂ ਇਹਨੂੰ ਦੂਰਾ ਕਰਕੇ ਦੇਖੋ, ਮਿਣ ਕੇ ਦੇਖੋਗੇ ਕਿੰਨਾ ਬਣ ਰਿਹਾ ਤੁਹਾਡਾ ਇੰਨਾ। ਤੇ ਤੁਹਾਡੀ ਪਲੇਟ ਕਿੰਨੇ ਇੰਚ ਦੀ ਪਊਗੀ ਦੇਖੋ, ਦਸ ਇੰਚ, ਵੀਹ ਇੰਚ ਦੀ ਹਿੱਪ ਆ। ਦੇਖੋ ਆਪਣੀ ਵੀਹ ਇੰਚ ਹਿੱਪ ਲਗਾਉਣੀ ਆ ਤਾਂ ਤੁਹਾਡਾ ਆਹ ਵਾਲਾ ਰਹਿ ਗਿਆ। ਜਦੋਂ ਤੁਸੀਂ ਪਲੇਟ ਇੰਨੀ ਮੋਟਾਈ ਦੇ ਵਿੱਚ ਪਾ ਰਹੇ ਹੋ ਤਾਂ ਤੁਸੀਂ ਥੋੜੀ ਜਿਹੀ ਲੰਬੀ ਲੈ ਕੇ ਜਾਣੀ ਹੈ ਇਸ ਹਿਸਾਬ ਦੇ ਨਾਲ ਪਲੇਟ ਉਹਦੀ ਇੰਨੀ, ਬਿਲਕੁਲ ਇੰਨੀ ਕੁ ਨਹੀਂ ਪਾਉਣੀ ਕਿਉਂਕਿ ਉਹ ਬੈਠੂਗੀ ਨਹੀਂ। ਇੱਕ ਤਾਂ ਹੋ ਗਈ ਦੇਖੋ ਜਿਵੇਂ ਆਪਾਂ ਸ਼ਰਟ ਦੀਆਂ ਪਲੇਟਾਂ ਪਾਉਣੇ ਆ ਉਸ ਤਰੀਕੇ ਨਾਲ ਪਲੇਟ ਹੋ ਗਈ ਆਹ ਵਾਲੀ। ਇੱਕ ਪਲੇਟ ਹੁੰਦੀ ਆ ਦੇਖੋ ਤੁਸੀਂ ਇੱਥੇ ਕੱਟ ਲਗਾ ਲਓਗੇ, ਆਹ ਵਾਲਾ ਕੱਟ ਲੱਗ ਗਿਆ, ਕਿਉਂਕਿ ਜਿਹਨੂੰ ਥਾਈਜ਼ ਦੇ ਵਿੱਚੋਂ ਮੰਨ ਲਓ ਪ੍ਰੋਬਲਮ ਨਾ ਆਵੇ ਵੀ ਸਾਡੇ ਟਾਈਟ ਨਾ ਲੱਗੇ ਜਾਂ ਟਾਈਟ ਫੀਲ ਨਾ ਹੋਵੇ, ਤਾਂ ਤੁਸੀਂ ਨੇ ਉਹ ਇਸ ਤਰ੍ਹਾਂ ਪਲੇਟ ਪਾ ਲੈਣੀ ਆ। ਦੇਖੋ ਆਹ ਚੀਜ਼ ਦੀ ਇਹਦੇ ਨਾਲ ਨਾਲ ਤਾਂ ਤੁਹਾਡੇ ਉੱਪਰ ਹਿੱਪ ਕੋਲੋਂ ਮੰਨ ਲਓ ਲੂਜ਼ਿੰਗ ਰਹੂਗੀ, ਨਾਲੇ ਤੁਹਾਨੂੰ ਦਿੱਕਤ ਨਹੀਂ ਆਊਗੀ। ਤੁਸੀਂ ਇਸ ਤਰੀਕੇ ਦੇ ਵੀ ਪਲੇਟ ਪਾ ਸਕਦੇ ਹੋ, ਦੋ ਪਾਉਣੇ ਆ ਦੋ ਵੀ ਪਾ ਸਕਦੇ ਹੋ, ਤਾਂ ਇਹਨਾਂ ਦਾ ਗੈਪ ਘਟਾ ਲਓਗੇ। ਉਹ ਪਲੇਟ ਵੀ ਤੁਸੀਂ ਇਸੇ ਹਿਸਾਬ ਦੇ ਨਾਲ ਪਾ ਸਕਦੇ ਹੋ। ਦੇਖੋ ਆਹ ਚੀਜ਼ਾਂ ਇਸ ਤਰ੍ਹਾਂ ਵੀ ਪਲੇਟ ਪਾ ਸਕਦੇ ਹੋ ਪਲਾਜ਼ੋ ਤੇ, ਤੇ ਜਿਸ ਤਰ੍ਹਾਂ ਆਪਾਂ ਸ਼ਰਟ ਦੇ ਪਲੇਟ ਪਾਉਣੇ ਆ ਤਾਂ ਤੁਸੀਂ ਉਸ ਹਿਸਾਬ ਦੇ ਨਾਲ ਵੀ ਪਾਉਣੇ, ਉਹ ਜਿਵੇਂ ਤੁਹਾਨੂੰ ਸਹੀ ਲੱਗਦਾ, ਜਾਂ ਲੂਜ਼ਿੰਗ ਪਾਉਣੇ ਆ, ਕਿਸੇ ਨੂੰ ਪ੍ਰੋਪਰ ਫਿਟਿੰਗ ਦੀ ਚਾਹੀਦੀ ਹੁੰਦੀ ਆ ਤਾਂ ਤੁਸੀਂ ਇਹ ਵਾਲੀ ਪਲੇਟ ਪਾਉਣੀ ਆ। ਜੇ ਐਂ ਲੱਗਦਾ ਵੀ ਆਪਾਂ ਨੂੰ ਥੋੜਾ ਜਿਹਾ ਲੂਜ਼ ਹੋਵੇ ਪਲਾਜ਼ੋ, ਤਾਂ ਤੁਸੀਂ ਨੇ ਇਸ ਤਰੀਕੇ ਦੀ ਪਲੇਟ ਪਾ ਲੈਣੀ ਆ ਪਲਾਜ਼ੋ ਵਿੱਚ, ਕਿਉਂਕਿ ਉੱਪਰੋਂ ਬੈਲਟ ਆਪਣੀ ਓਨੀ ਰੈਡੀ ਰਹਿਣੀ ਆ ਜਿੰਨੀ ਆਪਾਂ ਦਾਬ ਸਿਲਾਈ ਦੇ ਵਿੱਚ ਦੇਵਾਂਗੇ ਆਹ ਵਾਲੀ ਚੀਜ਼ ਨੂੰ। ਹੁਣ ਆਪਾਂ ਕਰਦੇ ਆਂ ਇਹਦੀ ਬੈਕ ਕਟਾਈ। ਆਪਾਂ ਨੇ ਬੈਕ ਪੱਲਿਆਂ ਦੀ ਕਟਾਈ ਕਰਨ ਵਾਸਤੇ ਵੀ ਆਪਾਂ ਉਸੇ ਤਰੀਕੇ ਦੇ ਨਾਲ ਦੇਖੋ ਆਹ ਵਾਲਾ ਕੱਪੜਾ ਇਸ ਤਰ੍ਹਾਂ ਰੱਖਾਂਗੇ, ਕੰਨੀਆਂ ਨੂੰ ਆਪਣੇ ਵੱਲ ਰੱਖਾਂਗੇ ਤੇ ਗੋਲ ਪਾਸਾ ਦੂਸਰੀ ਸਾਈਡ ਰੱਖਾਂਗੇ। ਤਾਂ ਇਸ ਤਰੀਕੇ ਨਾਲ ਆਪਾਂ ਜਿਹੜਾ ਫਰੰਟ ਪੱਲਿਆਂ ਦੀ ਕਟਿੰਗ ਕਰੀ ਆ ਉਸੇ ਤਰ੍ਹਾਂ ਆਪਾਂ ਇਹਦੇ ਉੱਪਰ ਰੱਖ ਲਾਂਗੇ। ਦੇਖੋ ਬਿਲਕੁਲ ਬਰਾਬਰ ਕੰਨੀ ਨੂੰ ਆਪਾਂ ਉੱਪਰ, ਕਿਉਂਕਿ ਚੌੜਾਈ ਦੇ ਵਿੱਚ ਕੰਨੀ ਆ ਤਾਂ ਕੰਨੀ ਇਹਦੀ ਉਤਾਰਨੀ ਆਗੀ ਆਪਾਂ ਨੇ। ਬਿਲਕੁਲ ਤੁਸੀਂ ਇਸ ਤਰੀਕੇ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ ਰੱਖ ਲੈਣਾਗਾ ਤੇ ਨੀਚੇ ਤੋਂ ਆਪਾਂ ਇਹਦੀ ਫਿਨਿਸ਼ਿੰਗ ਦੇ ਦਾਂਗੇ। ਦੇਖੋ ਜੋ ਵੀ ਵਧਮਾ ਘਟਮਾ ਆਪਣੇ ਕੋਲੇ। ਹੁਣ ਦੇਖੋ ਇਹਦੇ ਵਿੱਚ ਮੇਨ ਕੀ ਹੁੰਦਾ, ਜੇ ਕਿਸੇ ਨੂੰ ਐਦਾਂ ਲੱਗਦਾ ਹੁੰਦਾ ਵੀ ਸਾਡਾ ਪਲਾਜ਼ੋ ਆ ਜਿਹੜਾ ਉਹ ਇੱਥੋਂ ਟਾਈਟ ਨਾ ਰਹਿ ਜੇ, ਤਾਂ ਤੁਸੀਂ ਨੇ ਇੱਥੋਂ ਕੀ ਕਰਨਾ ਹੋਊਗਾ, ਇੱਥੋਂ ਤੁਸੀਂ ਲੂਜ਼ਿੰਗ ਵੱਧ ਪਾ ਸਕਦੇ ਹੋ। ਇੱਕ ਮਾਰਕ ਤੁਸੀਂ ਦੂਸਰੇ ਵਾਲਾ ਲਗਾ ਸਕਦੇ ਹੋ, ਜਿੰਨਾ ਆਪਾਂ ਆਮ ਨਾਰਮਲ ਇੱਕ ਇੰਚ ਦਾ ਪਾਉਨੇ ਆ, ਤੇ ਇੱਕ ਤੁਸੀਂ ਵੱਧ ਲਗਾ ਸਕਦੇ ਹੋ। ਉਹਨੂੰ ਕੀ ਕਰਨਾ ਹੋਊਗਾ, ਤੁਸੀਂ ਨੇ ਚੰਗੀ ਤਰ੍ਹਾਂ ਇੰਟਰਲੌਕ ਵਗੈਰਾ ਕਰਕੇ ਸਿਉਣ ਨੂੰ ਚੀਰਮੀ ਰੱਖ ਸਕਦੇ ਹੋ, ਚੀਰ ਸਕਦੇ ਹੋ ਸਿਲਾਈ ਨੂੰ ਤੁਸੀਂ ਨੇ। ਜੇ ਤੁਸੀਂ ਸਿਲਾਈ ਏਦਾਂ ਹੀ ਫੋਲਡਿੰਗ ਕਰੋਗੇ ਤਾਂ ਤੁਹਾਡੇ ਖਿੱਚ ਪਊਗੀ। ਇਹ ਮੈਂ ਤੁਹਾਨੂੰ ਨਿਸ਼ਾਨ ਲਗਾ ਕੇ ਦੱਸੂੰਗੀ ਵੀ ਤੁਸੀਂ ਕਿਵੇਂ ਰੱਖਣਾ। ਦੇਖੋ ਸਭ ਤੋਂ ਪਹਿਲਾਂ ਆਪਾਂ ਉੱਪਰ ਜਾਵਾਂਗੇ ਆਸਣ ਕੋਲੇ, ਜਿਹੜੀ ਆਪਾਂ ਨੇ ਆਸਣ ਦੀ ਆ ਗਲਾਈ ਪਾਈ ਹੋਈ ਆ, ਇਹ ਤੋਂ ਦੋ ਸੂਤ ਤੁਸੀਂ ਨੀਚੇ ਵਾਲਾ ਮਾਰਕ ਕਰਨਾ। ਇੱਕ ਤਾਂ ਇਹਦੇ ਨਾਲ ਤੁਹਾਡਾ ਪਲਾਜ਼ੋ ਬਿਲਕੁਲ ਵੀ ਉੱਪਰ ਨੀਚੇ ਸਿਲਾਈ ਤੋਂ ਖਿੱਚ ਨਹੀਂ ਪਾਊਗਾ ਤੇ ਚੜੂਗਾ ਨਹੀਂ। ਦੂਸਰਾ, ਜਦੋਂ ਤੁਸੀਂ ਆਹ ਵਾਲੀ ਸਿਲਾਈ ਆਸਣ ਵਾਲੀ ਪਾ ਕੇ ਲੈ ਕੇ ਆਓਗੇ ਤਾਂ ਤੁਹਾਡੀ ਬੈਕ ਸਿਲਾਈ ਹੈ ਜਿਹੜੀ ਉਹ ਵਧੂਗੀ ਨਹੀਂ। ਮੰਨ ਲਓ ਤੁਹਾਨੂੰ ਬਾਅਦ ਦੇ ਵਿੱਚ ਉਹਦੀ ਕਟਾਈ ਨਹੀਂ ਪਾਉਣੀ ਪਊਗੀ, ਕਿਉਂਕਿ ਜਦੋਂ ਆਪਾਂ ਆਹ ਪੱਲਾ ਇਹਦੇ ਬਰਾਬਰ ਕਰ ਲੈਂਦੇ ਆ, ਆਹ ਚੀਜ਼ ਦੇਖੋ ਇਹਦੇ ਨਾਲੋਂ ਰੇਬ ਵੱਧ ਹੋਰ ਹੋਊਗੀ, ਆਹ ਤਾਂ ਪਿੱਛੇ ਰਹਿ ਗਈ, ਆਹ ਇਹਦੇ ਉੱਪਰ ਦੀ ਨਿਕਲ ਗਈ। ਜਦੋਂ ਆਪਾਂ ਸਿਲਾਈ ਪਾ ਕੇ ਲੈ ਕੇ ਜਾਵਾਂਗੇ ਤਾਂ ਇਹ ਬੈਕ ਵਾਲੀ ਸਿਲਾਈ ਵੱਧ ਜਾਂਦੀ ਆ ਤੇ ਆਪਾਂ ਨੂੰ ਦੁਬਾਰਾ ਕਾਟ ਪਾਉਣੀ ਪੈਂਦੀ ਆ। ਤਾਂ ਤੁਹਾਨੂੰ ਬਾਰ-ਬਾਰ ਕੈਂਚੀ ਉਠਾਉਣ ਦੀ ਜ਼ਰੂਰਤ ਨਹੀਂ ਪਊਗੀ। ਤੁਸੀਂ ਕਟਿੰਗ ਵੇਲੇ ਹੀ ਦੋ ਸੂਤ ਇਹਨੂੰ ਨੀਚੇ ਦਾ ਡਾਊਨ ਦਾ ਨਿਸ਼ਾਨ ਲਗਾ ਲੈਣਾ। ਲੂਜ਼ਿੰਗ ਆਪਾਂ ਦੋ ਇੰਚ ਪਾਵਾਂਗੇ। ਦੇਖੋ ਉੱਪਰ ਤੋਂ ਤੁਸੀਂ ਜੇ ਵੱਧ ਰੱਖਣੀ ਆ ਤਾਂ ਢਾਈ ਇੰਚ ਪਾ ਸਕਦੇ ਹੋ, ਆਮ ਦੋ ਇੰਚ ਬਹੁਤ ਆ। ਦੇਖੋ ਇਹ ਆਪਾਂ ਨੇ ਲੂਜ਼ਿੰਗ ਦਾ ਨਿਸ਼ਾਨ ਲਗਾਇਆ, ਇੱਥੋਂ ਆਪਾਂ ਨੇ ਗੋਲਾਈ ਦੇਣੀ ਆ। ਦੇਖੋ ਹਾਂਜੀ, ਜਿਹੜਾ ਆਪਾਂ ਨੇ ਬੈਕ ਦਾ ਲਗਾਇਆ, ਇੱਥੋਂ ਤਾਂ ਆਪਾਂ ਨੇ ਦੋ ਸਵਾ ਦੋ ਦੇ ਵਿੱਚ ਪਾਈ ਹੈ ਲੂਜ਼ਿੰਗ, ਇੱਥੋਂ ਆਪਾਂ ਇੱਕ ਇੰਚ ਦੇ ਵਿੱਚ ਪਾ ਕੇ ਲੈ ਕੇ ਜਾਵਾਂਗੇ। ਹੁਣ ਦੇਖੋ ਇਹ ਇਹਨਾਂ ਦੀ ਹਿੱਪ ਜ਼ਿਆਦਾ ਹੈਵੀ ਨੇਗੇ, ਮੰਨ ਲਓ ਕਮ ਹਿੱਪ ਦਾ ਨਾਪ ਵੀਹ ਇੰਚ ਆਪਣੇ ਕੋਲੇ, ਬੈਕ ਵੱਧ ਹੁੰਦੀ ਆ, ਮੰਨ ਲਓ ਆਪਾਂ ਨੂੰ ਆਸਣ ਦੀ ਲੰਬਾਈ ਹੈ ਜਿਹੜੀ ਉਹ ਬੈਕ ਵਾਲੇ ਦੀ ਵੱਧ ਰੱਖਣੀ ਪੈਂਦੀ ਆ, ਤਾਂ ਉਹ ਆਪਾਂ ਇਹਨਾਂ ਦੇ ਪਾਵਾਂਗੇ ਪੰਜ ਸਾਢੇ ਪੰਜ ਦੇ ਵਿੱਚ ਪਾਵਾਂਗੇ। ਹਾਂਜੀ, ਜਿਨ੍ਹਾਂ ਦੇ ਮੰਨ ਲਓ ਆਮ ਨਾਰਮਲ ਨਾਪ ਹੁੰਦਾਗਾ, ਉਹ ਤੁਸੀਂ ਇੰਚ ਡੇਢ ਇੰਚ ਇੱਥੋਂ ਘਟਾ ਸਕਦੇ ਹੋਗੇ, ਕਿਉਂਕਿ ਇਹਦੇ ਨਾਲ ਤੁਹਾਡੇ ਬੈਠਣ ਵੇਲੇ ਪਲਾਜ਼ੋ ਪਿੱਛੇ ਨਹੀਂ ਉਤਰੂਗਾ। ਕਈਆਂ ਦੇ ਕੀ ਪ੍ਰੋਬਲਮ ਹੁੰਦੀ ਹੈ, ਜਦੋਂ ਬੈਠਦੇ ਨੇ ਪਲਾਜ਼ੋ ਨੀਚੇ ਨੂੰ ਉਤਰ ਜਾਂਦਾ, ਤਾਂ ਤੁਸੀਂ ਨੇ ਆਹ ਬੈਕ ਵੱਧ ਪਾਉਣੀ ਆ, ਫਰੰਟ ਤੋਂ ਕਾਟ ਵੱਧ ਰੱਖਣੀ ਆ, ਕਿਉਂਕਿ ਫਰੰਟ ਤੋਂ ਤਾਂ ਪੇਟ ਆ ਜਾਂਦਾ, ਉੱਪਰ ਨਹੀਂ ਚੜਦਾ ਪਲਾਜ਼ੋ ਆਪਣੇ, ਤੇ ਬੈਕ ਤੋਂ ਨੀਚੇ ਉਤਰਦਾ ਰਹਿੰਦਾ। ਇਹ ਤੁਸੀਂ ਮੇਨ ਧਿਆਨ ਰੱਖਣਾ ਇਹ ਚੀਜ਼ ਦਾ। ਜਿਹੜੀ ਆਪਾਂ ਨੇ ਪਿੱਛੇ ਤੋਂ ਢਾਲ ਪਾਉਣੀ ਆ, ਮੰਨ ਲਓ ਸਾਈਡ ਸਿਲਾਈ ਤੋਂ, ਉਹ ਤੁਸੀਂ ਸਵਾ ਇੰਚ ਇਲਾਸਟਿਕ ਪਾ ਰਹੇ ਹੋ ਤਾਂ ਢਾਈ ਪੌਣੇ ਤਿੰਨ ਦੇ ਵਿੱਚ ਤੁਸੀਂ ਬੈਕ ਵੱਧ ਪਾ ਸਕਦੇ ਹੋਗੇ। ਦੇਖੋ ਇਸ ਤਰ੍ਹਾਂ ਪਾ ਨਹੀਂ ਸਕਦੇ, ਮਤਲਬ ਪਾਉਣੀ ਆਗੀ ਆਹ ਵਾਲੀ ਚੀਜ਼ ਇੰਨੀ ਆਪਾਂ ਨੇ। ਹੁਣ ਦੇਖੋ ਨੀਚੇ ਵਾਲੇ ਨਿਸ਼ਾਨ ਲਗਾਉਣੇ ਆ। ਆਮ ਤਾਂ ਦੇਖੋ ਆਪਾਂ ਇੱਥੋਂ ਇੱਕ ਇੰਚ ਦਾ ਲਗਾਉਣੇ ਹੁੰਦੇ ਆ, ਕਿਉਂਕਿ ਜਿਹੜਾ ਆਪਾਂ ਨੇ ਸਲਾਈਆਂ ਦੇ ਵਿੱਚ ਮਾਰਜਨ ਦੇਣਾ ਹੁੰਦਾਗਾ, ਆ ਆਪਣਾ ਉੱਪਰਲਾ ਪ੍ਰੋਪਰ ਰੈਡੀ ਦਾ ਹੁੰਦਾ, ਜਿੰਨਾ ਆਪਣਾ ਪਲਾਜ਼ੋ ਰੈਡੀ ਰਹਿਣਾ ਹੁੰਦਾ। ਇਹ ਤਾਂ ਹੋ ਗਏ ਆਪਣੇ ਇੱਕ ਇੰਚ ਦੇ ਵਿੱਚ। ਹੁਣ ਦੇਖੋ ਜੇ ਤੁਸੀਂ ਇਹਨੂੰ ਲੂਜ਼ ਪਾਉਣਾ ਤਾਂ ਉਹ ਕਿਵੇਂ ਪਾਉਣਾ। ਸਭ ਤੋਂ ਪਹਿਲਾਂ ਆਪਾਂ ਆਮ ਨਾਰਮਲ ਨਾਪ ਲਗਾਵਾਂਗੇ। ਹਾਂਜੀ, ਆ ਆ ਗਏ ਆਪਣੇ ਨਾਰਮਲ ਦੀ। ਹੁਣ ਜੇ ਤੁਸੀਂ ਇਹਨੂੰ ਇੱਥੋਂ ਲੂਜ਼ ਰੱਖਣਾ, ਮੰਨ ਲਓ ਬੈਕ ਬੱਦਾ ਵੱਡ ਰੱਖਣਾਗਾ ਆਪਾਂ ਨੇ, ਤਾਂ ਤੁਸੀਂ ਨੇ ਇਹਨੂੰ ਇਸ ਤਰੀਕੇ ਦੇ ਨਾਲ ਨਿਸ਼ਾਨ ਲਗਾ ਲੈਣਾ, ਆਹ ਵਾਲਾ ਉੱਪਰ ਤੱਕ ਪੂਰਾ ਇਸ ਤਰ੍ਹਾਂ। ਜਦੋਂ ਤੁਸੀਂ ਇਹ ਮਾਰਕ ਤੋਂ ਕੱਟ ਰਹੇ ਹੋ, ਮੰਨ ਲਓ ਤੁਹਾਡੇ ਕੋਲ ਨਾਪ ਪ੍ਰੋਪਰ ਸਹੀ ਆ, ਤਾਂ ਤੁਸੀਂ ਨੇ ਇਸ ਨਿਸ਼ਾਨ ਤੋਂ ਕਟਿੰਗ ਕਰੋਗੇ, ਇਹਨੂੰ ਆਮ ਸਿਲਾਈ ਵਾਂਗੂ ਹੀ ਰੱਖਣਾ ਪਊਗਾ। ਜੇ ਤੁਹਾਡੇ ਕੋਲੇ ਪ੍ਰੋਪਰ ਨਾਪ ਪੂਰਾ ਨਹੀਂ ਹੈਗਾ, ਤੁਹਾਨੂੰ ਇਸ ਤਰ੍ਹਾਂ ਲੱਗ ਸਕਦਾ ਵੀ ਉਹਨਾਂ ਦੇ ਪਲਾਜ਼ੋ ਜਿਹੜਾ ਟਾਈਟ ਨਾ ਰਹਿ ਜੇ, ਤਾਂ ਤੁਸੀਂ ਨੇ ਇਸ ਤਰ੍ਹਾਂ ਐਕਸਟਰਾ ਨਿਸ਼ਾਨ ਲਗਾ ਲੈਣਾਗਾ। ਜਦੋਂ ਸਿਲਾਈ ਪਾਉਣੀ ਹੋਊਗੀ, ਸਿਉਣਾ ਨੂੰ ਇੰਟਰਲੋਕ ਕਰਕੇ ਅਲੱਗ-ਅਲੱਗ ਉਹਨੂੰ ਚੀਰ ਕੇ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਸਿਲਾਈ ਪਾਓਗੇ। ਦੇਖੋ ਇਹਦੀ ਇਸ ਤਰੀਕੇ ਨਾਲ ਆਹ ਬੈਕ ਪੱਲਾ ਤੁਹਾਡਾ ਕੀ ਰਹਿ ਜਾਊਗਾ, ਵੱਧ ਰਹਿ ਜਾਊਗਾ। ਜੇ ਤੁਹਾਨੂੰ ਟਾਈਟ ਲੱਗੂਗਾ ਤਾਂ ਤੁਸੀਂ ਚੁੱਪਚਾਪ ਚੱਕ ਕੇ ਇੱਥੇ ਸਿਲਾਈ ਪਾ ਸਕਦੇ ਹੋਗੇ। ਹਾਂਜੀ, ਹੁਣ ਆਪਾਂ ਇਹਦੀ ਕਰ ਦਿਆਂਗੇ ਕਟਾਈ। ਇਸੇ ਤਰ੍ਹਾਂ ਆਪਾਂ ਨੇ ਜਿਹੜੀ ਆ ਗਲਾਈ ਪਾਈ ਹੈ, ਇਸ ਹਿਸਾਬ ਨਾਲ ਆਪਾਂ ਗਲਾਈ ਦੀ ਲੈ ਕੇ ਜਾਵਾਂਗੇ। ਹੁਣ ਆਪਾਂ ਜਿਹੜੇ ਆ ਮਾਰਕ ਕੀਤੇ, ਇਹਨਾਂ ਮਾਰਕਾਂ ਤੋਂ ਇਹਦੀ ਕਟਿੰਗ ਕਰ ਦਾਂਗੇ। ਹਾਂਜੀ, ਦੇਖੋ ਇਹ ਆਪਣੇ ਪ੍ਰੋਪਰ ਪੈਂਟ ਪਲਾਜ਼ੋ ਦੀ ਕਟਿੰਗ ਹੋ ਚੁੱਕੀ ਆ। ਸਾਢੇ ਪੈਂਤੀ ਇੰਚ ਲੰਬਾਈ ਤਿਆਰ, ਸੋਲਾਂ ਇੰਚ ਥਾਈਜ਼, ਵੀਹ ਇੰਚ ਹਿੱਪ ਦੀ।
ਸਾਨੂੰ ਕਮੈਂਟ ਕੀਤਾ ਸੀ ਵੀ ਗਲਾਈ ਵਾਲਾ ਪਾਸਾ ਤੁਸੀਂ ਆਪਣੇ ਵੱਲ ਰੱਖੋ ਜਾਂ ਐਵੇਂ ਰੱਖੋ। ਦੇਖੋ, ਜੇ ਆਪਾਂ ਨੇ ਉਸ ਤਰ੍ਹਾਂ ਰੱਖ ਲਾਂਗੇ ਤਾਂ ਆਪਣੇ ਕੋਲੇ ਜਿਹੜਾ ਇਹ ਕੱਪੜਾ ਇਹ ਨਹੀਂ ਬਚੂਗਾ, ਇਹਦੇ ਪੀਸ ਹੋ ਜਾਣਗੇ, ਦੋ ਦੋ ਪੀਸ ਹੋ ਜਾਣਗੇ। ਤਾਂ ਦੇਖੋ, ਇਹਦੀ ਆਪਾਂ ਇੱਥੋਂ ਪਾਕਟ ਕੱਢ ਸਕਦੇ ਹਾਂ, ਬੈਲਟ ਵਗੈਰਾ ਦੇ ਵਿੱਚ ਯੂਜ਼ ਹੋ ਜਾਊਗਾ। ਇਸ ਤਰ੍ਹਾਂ ਆਪਣਾ ਇਹ ਇਕੱਠਾ ਕੱਪੜਾ ਉਤਰ ਗਿਆ। ਹੁਣ ਆਪਾਂ ਨੇ ਪਾਕਟ ਕੱਟਣੀ ਆ। ਦੇਖੋ, ਪਾਕਟ ਦੇ ਵਿੱਚ ਇਹਦੀ ਚੌੜਾਈ ਆਪਣੇ ਕੋਲੇ ਘੱਟ ਆ ਗਈ ਥੋੜੀ ਆ, ਤਾਂ ਆਪਾਂ ਨੇ ਜਿਹੜਾ ਆਪਣੇ ਕੋਲੇ ਗੋਲ ਪੀਸ ਉਤਰਿਆ ਹੋਇਆ ਕੱਪੜਾ, ਤਾਂ ਆਪਾਂ ਇਹਦੀ ਪਾਕਟ ਦੀ ਕਟਾਈ ਕਰ ਲਾਂਗੇ। ਜਿਵੇਂ ਅੱਜ ਕੱਲ ਫੋਨ ਵਗੈਰਾ ਰੱਖਦੇ ਆ ਆਪਾਂ ਜਾਂ ਟੱਚ ਫੋਨ ਵਗੈਰਾ ਹੁੰਦੇ ਨੇ ਵੱਡੇ। ਦੇਖੋ, ਛੋਟਾ ਫੋਨ ਤਾਂ ਆਪ ਨਾਰਮਲ ਜੇਬ ਦੇ ਵਿੱਚ ਪੈ ਜਾਂਦਾਗਾ। ਕਈ ਵਾਰ ਆਪਣੇ ਕੋਲੇ ਵੱਡੇ ਫੋਨ ਹੁੰਦੇ ਆ, ਦੇਖੋ ਉਹ ਪਾਉਣੇ ਹੁੰਦੇ ਆ ਜਾਂ ਬਾਹਰ ਨਿਕਲ ਜਾਂਦੇ ਆ, ਤਾਂ ਤੁਸੀਂ ਪਾਕਟ ਦੀ ਲੰਬਾਈ ਸਾਢੇ ਤੇਰਾਂ ਦੇ ਵਿੱਚ ਰੱਖਣੀ ਹੋਊਗੀ। ਸਾਢੇ ਤੇਰਾਂ ਤੇ ਚੌਦਾਂ ਦੇ ਵਿੱਚ ਲਗਾ ਸਕਦੇ ਹੋ, ਇਦੂ ਜ਼ਿਆਦਾ ਲੰਬੀ ਨਹੀਂ ਲਗਾਉਣੀ ਕਿਉਂਕਿ ਉਹ ਨੀਚੇ ਤੱਕ ਚਲੀ ਜਾਂਦੀ ਹੈ ਫਿਰ। ਇਸ ਤਰ੍ਹਾਂ ਤੁਸੀਂ ਉਹਦੀ ਕਟਾਈ ਕਰ ਦੋਗੇ। ਜਿਹੜੀ ਉਹਦੀ ਚੌੜਾਈ ਹੋਊਗੀ, ਤੁਸੀਂ ਉਹ ਛੇ ਸਾਢੇ ਛੇ ਦੇ ਵਿੱਚ ਚੌੜਾਈ ਕਰ ਸਕਦੇ ਹੋਗੇ ਜੇਬ ਦੀ। ਪਹਿਲਾਂ ਬਿਲਕੁਲ ਆਪਾਂ ਇਸ ਤਰ੍ਹਾਂ ਸਿੱਧਾ ਕੱਟ ਲਾਂਗੇ। ਦੇਖੋ, ਇੱਥੋਂ ਆਪਾਂ ਪਾਕਟ ਦੀ ਗਲਾਈ ਪਾਵਾਂਗੇ। ਇਸ ਹਿਸਾਬ ਦੇ ਨਾਲ ਤੁਸੀਂ ਨੇ ਗਲਾਈ ਪਾਉਣੀ ਹੋਊਗੀ, ਨਾਲ ਤਾਂ ਸ਼ੇਪ ਵਧੀਆ ਲੱਗਦੀ ਹੈ ਉਹਦੀ। ਦੇਖੋ, ਤੇ ਇਸ ਤਰ੍ਹਾਂ ਸਿੱਧਾ ਖੂੰਜਾ ਯਾਨੀ ਲਮਕਦਾ ਹੈਗਾ, ਤੇ ਇਸ ਤਰ੍ਹਾਂ ਗਲਾਈ ਦੇ ਵਿੱਚ ਤੁਸੀਂ ਨੇ ਪਾਕਟ ਦੀ ਕਟਾਈ ਕਰਨੀ ਹੋਊਗੀ। ਇਹ ਸੀ ਆਪਣੇ ਪੈਂਟ ਪਲਾਜ਼ੋ ਦੀ ਵੀਡੀਓ। ਇਹ ਤੁਹਾਨੂੰ ਕਿੱਦਾਂ ਦੀ ਲੱਗੀ? ਦੇਖੋ, ਤੁਸੀਂ ਸਾਰੇ ਪ੍ਰੋਪਰ ਸਾਨੂੰ ਦੱਸਣਾ ਹੁੰਦਾ, ਕਮੈਂਟਾਂ ਰਾਹੀਂ ਵੀ ਦੱਸਿਆ ਕਰੋ ਵੀ ਕਿੱਦਾਂ ਲੱਗੀ। ਜੇ ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਆਉਂਦੀ ਹੈ, ਦਿੱਕਤ ਆਉਂਦੀ ਹੈ, ਤਾਂ ਤੁਸੀਂ ਸਾਨੂੰ ਫੋਨ ਕਾਲ ਰਾਹੀਂ ਜ਼ਰੂਰ ਪੁੱਛਿਆ ਕਰੋ, ਅਸੀਂ ਤੁਹਾਨੂੰ ਪੂਰਾ ਪ੍ਰੋਪਰ ਜਵਾਬ ਦੇਵਾਂਗੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜੇ ਪਲਾਜ਼ੋ ਦੀ ਕਟਾਈ ਕਰੋਗੇ, ਬਿਲਕੁਲ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ, ਨਾ ਹੀ ਤਾਂ ਤੁਹਾਡਾ ਪਲਾਜ਼ੋ ਵਿੱਚੋਂ ਚੱਕਿਆ ਜਾਊਗਾ ਤੇ ਨਾ ਹੀ ਟਾਈਟ ਲੱਗੂਗਾ ਤੇ ਬਿਲਕੁਲ ਪ੍ਰੋਪਰ ਫਿਟਿੰਗ ਆਊਗੀ ਪਲਾਜ਼ੋ ਦੀ। ਇਸ ਤਰੀਕੇ ਦੇ ਨਾਲ ਪਲਾਜ਼ੋ ਦੀ ਤੁਸੀਂ ਨੇ ਕਟਾਈ ਕਰਨੀ ਹੋਊਗੀ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।